ਅੱਗ ਦੀ ਭੱਠੀ ਬਣ ਗਿਆ ਘਰ ਅਤੇ ਮਕਾਨ ਔਰ ਜ਼ਿੰਦਗੀ ਭਰ ਦੀ ਕਮਾਈ ਅੱਖਾਂ ਦੇ ਸਾਹਮਣੇ ਅ, ਭਾਂਬੜਾਂ ਦੇ ਵਿੱਚ ਮੱਚ ਗਈ। ਤਸਵੀਰਾਂ tarn taran ਦੀਆਂ ਨੇ, ਜਿੱਥੇ ਇੱਕ ਦੁਕਾਨ ਨੂੰ ਅੱਗ ਲੱਗ ਜਾਂਦੀ ਹੈ ਤੇ ਦੁਕਾਨ ਦੇ ਉੱਪਰ ਜੋ ਘਰ ਹੁੰਦਾ ਹੈ ਉਹ ਵੀ ਅ, ਅੱਗ ਦੀ ਲਪੇਟ ਦੇ ਵਿੱਚ ਆ ਜਾਂਦਾ ਹੈ, ਜਿਸ ਦੇ ਵਿੱਚ ਪੂਰੀ ਦੁਕਾਨ ਤੇ ਘਰ ਸੜ ਕੇ ਸੁਆਹ ਹੋ ਗਿਆ। ਇੱਕ ਇੱਕ ਚੀਜ਼ ਅ, ਜੋ ਦੁਕਾਨ ਦੇ ਵਿੱਚ ਰੱਖੀ ਗਈ ਸੀ, ਅ, ਲੱਖਾਂ ਦਾ ਸਮਾਨ ਜੋ ਕਿ ਵੇਚਣ ਲਈ ਰੱਖਿਆ ਗਿਆ ਸੀ, ਉਹ ਸੜ ਜਾਂਦਾ ਹੈ ਔਰ ਦੂਸਰੇ ਪਾਸੇ ਘਰ ਜੋ ਕਿ ਇੱਕ ਇੱਕ ਚੀਜ਼ ਉਸ ਘਰ ਦੀ ਅ, ਪਰਿਵਾਰ ਦੇ ਵੱਲੋਂ ਬੜੇ ਚਾਵਾਂ ਦੇ ਨਾਲ ਬਣਾਈ ਗਈ ਸੀ, ਤਾਂ ਉਹ ਵੀ ਅੱਖਾਂ ਦੇ ਸਾਹਮਣੇ ਸੜ ਕੇ ਸੁਆਹ ਹੋ ਜਾਂਦੀ ਆ। ਭਾਂਬੜ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਅ, ਇਸ ਦੁਕਾਨ ਦੇ ਵਿੱਚੋਂ ਅੱਗ ਦੇ ਭਾਂਬੜ ਮੱਚ ਰਹੇ ਨੇ। ਦੋ ਮੰਜ਼ਲਾ ਤਕਰੀਬਨ ਇਹ ਮਕਾਨ ਸੀ, ਅ, ਨੀਚੇ ਦੁਕਾਨ ਬਣੀ ਹੋਈ ਸੀ ਕਰਿਆਨੇ ਦੀ ਔਰ ਉੱਥੇ ਅ, ਲੱਖਾਂ ਦਾ ਸਮਾਨ ਪਿਆ ਹੋਇਆ ਸੀ ਔਰ ਅਚਾਨਕ ਉੱਥੇ ਅੱਗ ਲੱਗ ਜਾਂਦੀ ਹੈ, ਜਿਸ ਤੋਂ ਬਾਅਦ ਤਸਵੀਰਾਂ ਅ, ਜੋ ਨਿਕਲ ਕੇ ਸਾਹਮਣੇ ਆਈਆਂ ਨੇ ਬੇਹੱਦ ਹੈਰਾਨ ਕਰਦੀਆਂ, ਕਿਉਂਕਿ ਇੰਨੀ ਜ਼ਿਆਦਾ ਅੱਗ ਅ, ਕਿ ਇਸ ਤਰੀਕੇ ਨਾਲ ਲੱਗਦਾ ਹੈ ਕਿ ਅੱਗ ਦੀ ਅ, ਭੱਠੀ ਅੰਦਰ ਮੱਚ ਰਹੀ ਹੈ। ਔਰ ਇੱਥੇ ਅ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮੌਕੇ ਦੇ ਉੱਤੇ ਫਾਇਰ ਬ੍ਰਿਗੇਡ ਵਿਭਾਗ ਨੂੰ ਵੀ ਬੁਲਾਇਆ ਗਿਆ ਔਰ ਅੱਗ ਦੇ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਬੜੀ ਮੁਸ਼ੱਕਤ ਦੇ ਨਾਲ ਕਾਫੀ ਘੰਟਿਆਂ ਬਾਅਦ ਅੱਗ ਦੇ ਉੱਤੇ ਕਾਬੂ ਪਾਇਆ ਗਿਆ। ਔਰ ਅੱਗ ਕਿਉਂਕਿ ਅ, ਉੱਪਰ ਮਕਾਨ ਤੱਕ ਵੀ ਪਹੁੰਚ ਚੁੱਕੀ ਸੀ ਔਰ ਅ, ਮਕਾਨ ਦੇ ਉੱਪਰ ਜਾਣਾ ਬੇਹੱਦ ਮੁਸ਼ਕਲ ਸੀ, ਇਸ ਕਰਕੇ ਵੀ ਅੱਗ ਦੇ ਉੱਤੇ ਕਾਬੂ ਪਾਉਣ ਦੇ ਉੱਤੇ ਕਾਫੀ ਅ, ਸਮਾਂ ਲੱਗਾ, ਕਿਉਂਕਿ ਦੁਕਾਨ ਦੇ ਵਿੱਚੋਂ ਹੋ ਕੇ ਰਸਤਾ ਜਾਂਦਾ ਸੀ ਘਰ ਨੂੰ ਔਰ ਅ, ਅੱਗੇ ਜਾ ਕੇ ਪੌੜੀਆਂ ਸੀ, ਉਸ ਤੋਂ ਉੱਪਰ ਜਾ ਕੇ ਤੁਸੀਂ ਮਕਾਨ ਦੇ ਵਿੱਚ ਅ, ਅੱਗ ਜੋ ਮਚੀ ਹੋਈ ਸੀ ਤਾਂ ਉਸ ਨੂੰ ਬੁਝਾ ਸਕਦੇ ਸੀ। ਪਰ ਪਹਿਲਾਂ ਹੀ ਉੱਥੇ ਦੁਕਾਨ ਦੇ ਵਿੱਚ ਅੱਗ ਦੇ ਭਾਂਬੜ ਇਸ ਤਰੀਕੇ ਨਾਲ ਮਚ ਰਹੇ ਸੀ ਕਿ ਉਸ ਦੇ ਵਿੱਚ ਐਂਟਰੀ ਨਹੀਂ ਕੋਈ ਕਰ ਸਕਦਾ ਸੀ। ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਅੱਗ ਦੇ ਇੱਥੇ ਭਾਂਬੜ ਮਚ ਰਹੇ ਨੇ। ਦੁਕਾਨ ਪੂਰੇ ਤਰੀਕੇ ਦੇ ਨਾਲ ਮਚ ਚੁੱਕੀ ਹੈ, ਜਦੋਂ ਕਿ ਮਕਾਨ ਜੋ ਇਸ ਦੁਕਾਨ ਦੇ ਉੱਪਰ ਸੀ ਉਹ ਵੀ ਅੱਗ ਦੀ ਲਪੇਟ ਦੇ ਵਿੱਚ ਆ ਗਿਆ। ਅੱਗ ਇੰਨੀ ਜ਼ਿਆਦਾ ਸੀ ਕਿ ਇੱਕ ਇੱਕ ਸਮਾਨ ਜੋ ਉੱਥੇ ਅ, ਲਿਆ ਕੇ ਰੱਖਿਆ ਗਿਆ ਸੀ ਮਕਾਨ ਦੇ ਅੰਦਰ ਤਾਂ ਉਹ ਵੀ ਸੜ ਕੇ ਸੁਆਹ ਹੋ ਗਿਆ। ਉੱਪਰਲੀ ਮੰਜ਼ਿਲ ਤੱਕ ਅੱਗ ਪਹੁੰਚ ਜਾਂਦੀ ਹੈ ਔਰ ਅੱਗ ਦੀਆਂ ਜੋ ਲਪਟਾਂ ਨੇ ਉਹ ਇਸ ਤਰੀਕੇ ਦੇ ਨਾਲ ਉੱਠ ਰਹੀਆਂ ਨੇ ਕਿ ਖੌਫ ਆਉਂਦਾ ਹੈ ਕਿ ਕਿਸ ਤਰੀਕੇ ਦੇ ਨਾਲ ਇਸ ਘਰ ਨੂੰ ਅੱਗ ਲੱਗੀ। ਔਰ ਗਨੀਮਤ ਰਹੀ ਕਿ ਆਸ-ਪਾਸ ਦੇ ਘਰਾਂ ਤੱਕ ਇਹ ਅੱਗ ਨਹੀਂ ਫੈਲੀ। ਮੌਕੇ ਦੇ ਉੱਤੇ ਇਸ ਨੂੰ ਕਾਬੂ ਪਾਉਣ ਲਈ ਕਾਫੀ ਮੁਸ਼ੱਕਤ ਕੀਤੀ ਗਈ। ਲੋਕਾਂ ਦੇ ਵੱਲੋਂ ਜਦੋਂ ਦੇਖਦੇ ਨੇ ਅ, ਕਿ ਅੱਗ ਦੇ ਭਾਂਬੜ ਮੱਚਦੇ ਨੇ ਤਾਂ ਮੌਕੇ ਦੇ ਉੱਤੇ ਫਾਇਰ ਬ੍ਰਿਗੇਡ ਵਿਭਾਗ ਨੂੰ ਬੁਲਾਇਆ ਜਾਂਦਾ। ਮੌਕੇ ਦੇ ਉੱਤੇ ਜੋ ਮੁਲਾਜ਼ਮ ਨੇ ਉਹਨਾਂ ਦੇ ਵੱਲੋਂ ਅੱਗ ਦੇ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਾਣੀ ਦੀਆਂ ਬੁਛਾੜਾਂ ਮਾਰੀਆਂ ਜਾਂਦੀਆਂ ਨੇ। ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਅੱਗ ਦੇ ਭਾਂਬੜ ਬਾਹਰ ਤੱਕ ਨਿਕਲਦੇ ਹੋਏ ਨਜ਼ਰ ਆ ਰਹੇ ਨੇ। ਉੱਪਰ ਅ, ਬਿਜਲੀ ਦੀਆਂ ਤਾਰਾਂ ਵੀ ਨੇ ਔਰ ਇਸ ਤਰੀਕੇ ਨਾਲ ਲੱਗਦਾ ਕਿ ਅੱਗ ਦੇ ਭਾਂਬੜ ਉੱਥੇ ਤੱਕ ਵੀ ਅ, ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਔਰ ਬੇਹੱਦ ਇਹ ਖੌਫਨਾਕ ਤਸਵੀਰਾਂ tarn taran ਦੀਆਂ ਨੇ, ਜਿੱਥੇ ਇਹ ਕਰਿਆਨੇ ਦਾ ਸਟੋਰ ਸੀ ਔਰ ਉਸ ਦੇ ਉੱਪਰ ਅ, ਘਰ ਅ, ਬਣਿਆ ਹੋਇਆ ਸੀ, ਮਕਾਨ ਬਣਿਆ ਹੋਇਆ ਸੀ ਔਰ ਉਸ ਦੇ ਉੱਪਰ ਜੋ ਦੁਕਾਨ ਦਾ ਮਾਲਕ ਹੈ ਔਰ ਉਸ ਦਾ ਪਰਿਵਾਰ ਉਸ ਦੇ ਉੱਪਰ ਰਹਿੰਦਾ ਸੀ ਔਰ ਨੀਚੇ ਦੁਕਾਨ ਸੀ। ਔਰ ਇੱਥੇ ਅ, ਤਕਰੀਬਨ ਅ, ਬਾਜ਼ਾਰ ਦੇ ਮੇਨ ਬਾਜ਼ਾਰ ਦੇ ਵਿੱਚ ਦੱਸੀ ਜਾਂਦੀ ਹੈ ਦੁਕਾਨ, ਕਸਬਾ ਫਤਿਹਾਬਾਦ ਦਾ ਮੇਨ ਬਾਜ਼ਾਰ, ਉਸ ਦੇ ਵਿੱਚ ਇਹ ਦੁਕਾਨ ਅਤੇ ਘਰ ਮੌਜੂਦ ਸੀ ਔਰ ਜਿੱਥੇ ਅੱਗ ਦੇ ਭਾਂਬੜ ਅਚਾਨਕ ਮੱਚ ਜਾਂਦੇ ਨੇ। ਫਿਲਹਾਲ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ, ਪਰ ਅੱਗ ਇੰਨੀ ਜ਼ਿਆਦਾ ਸੀ ਅ, ਕਿ ਅੱਗ ਦੇ ਭਾਂਬੜ ਉੱਥੇ ਮੱਚ ਰਹੇ ਨੇ ਔਰ ਅ, ਮੌਕੇ ਦੇ ਉੱਤੇ ਕਾਬੂ ਪਾਉਣ ਲਈ ਵੀ ਕਾਫੀ ਮੁਸ਼ੱਕਤ ਕਰਨੀ ਪਈ ਹੈ। ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕੰਧਾਂ ਟੱਪ ਕੇ ਉੱਪਰ ਮਕਾਨ ਦੇ ਵਿੱਚ ਜੋ ਅ, ਦੁਕਾਨ ਦੇ ਉੱਪਰ ਮਕਾਨ ਸੀ ਤਾਂ ਉਸ ਦੇ ਉੱਪਰ ਮੁਲਾਜ਼ਮ ਕੰਧਾਂ ਟੱਪ ਕੇ ਦਾਖਲ ਹੁੰਦੇ ਨੇ। ਆਸ-ਪਾਸ ਦੇ ਜੋ ਚੁਬਾਰੇ ਸੀ ਉਹਨਾਂ ਤੋਂ ਅ, ਟੱਪ ਕੇ ਅਮ, ਦੁਕਾਨ ਅ, ਕਮਰੇ ਦੇ ਵਿੱਚ, ਮਕਾਨ ਦੇ ਵਿੱਚ ਦਾਖਲ ਹੁੰਦੇ ਨੇ ਔਰ ਉੱਥੇ ਅੱਗ ਬੁਝਾਉਂਦੇ ਨੇ। ਤਾਂ ਕਿਤੇ ਅ, ਫਿਰ ਕਿਤੇ ਜਾ ਕੇ ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਇਸ ਅੱਗ ਦੇ ਉੱਤੇ ਕਾਬੂ ਪਾਇਆ ਜਾਂਦਾ, ਕਿਉਂਕਿ ਅ, ਗਲੀ ਵੀ ਕਾਫੀ ਭੀੜੀ ਸੀ ਤਾਂ ਵੀ ਇਸ ਅੱਗ ਉੱਤੇ ਕਾਬੂ ਕਰਨ ਅ, ਕਰਨ ਉੱਤੇ ਅ, ਕਾਫੀ ਸਮਾਂ ਲੱਗਾ, ਕਿਉਂਕਿ ਅ, ਭੀੜੀ ਗਲੀ ਦੇ ਵਿੱਚ ਅਕਸਰ ਜੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਉਹਨਾਂ ਨੂੰ ਪਹੁੰਚਾਉਣਾ ਕਾਫੀ ਅ, ਮੁਸ਼ਕਲ ਹੋ ਜਾਂਦਾ ਹੈ, ਜਿਸ ਕਰਕੇ ਅ, ਫਾਇਰ ਬ੍ਰਿਗੇਡ ਦੇ ਜੋ ਮੁਲਾਜ਼ਮ ਨੇ ਉਹਨਾਂ ਨੂੰ ਵੀ ਕਾਫੀ ਮੁਸ਼ੱਕਤ ਕਰਨੀ ਪਈ। ਔਰ ਇਸ ਅ, ਗਲੀ ਦੇ ਵਿੱਚ ਜੋ ਦੁਕਾਨ ਸੀ, ਜੋ ਅੱਗ ਉਸ ਨੂੰ ਲੱਗੀ ਸੀ, ਤਾਂ ਉਸ ਦੇ ਉੱਤੇ ਬੜੀ ਮੁਸ਼ੱਕਤ ਦੇ ਬਾਅਦ ਕਾਬੂ ਪਾਇਆ ਗਿਆ। ਪਰ ਜ਼ਿੰਦਗੀ ਭਰ ਦੀ ਕਮਾਈ ਸੀ, ਕਿਉਂਕਿ ਅ, ਇੱਕ ਦੁਕਾਨ ਜਦੋਂ ਚਾਹੇ ਕਰਿਆਨੇ ਦੀ ਹੋਵੇ, ਉਸ ਦੇ ਵਿੱਚ ਤੁਸੀਂ ਜਿਹੜਾ ਸਮਾਨ ਰੱਖਿਆ ਹੁੰਦਾ ਤਾਂ ਬਹੁਤ ਅ, ਇੱਕ ਤਰੀਕੇ ਨਾਲ ਕਿਹਾ ਜਾ ਸਕਦਾ ਹੈ ਕਿ ਜਦੋਂ ਦੁਕਾਨ ਕਰਿਆਨਾ ਸਟੋਰ ਜ਼ਿਆਦਾ ਚੱਲਦਾ ਤਾਂ ਉਸ ਵਿੱਚ ਸਮਾਨ ਵੀ ਕਾਫੀ ਜ਼ਿਆਦਾ ਰੱਖਿਆ ਹੁੰਦਾ। ਤਾਂ ਇੱਥੇ ਇਸ ਦੁਕਾਨ ਦੇ ਵਿੱਚ ਕਾਫੀ ਜ਼ਿਆਦਾ ਸਮਾਨ, ਲੱਖਾਂ ਦਾ ਸਮਾਨ ਪਰਿਵਾਰ ਦਾ ਕਹਿਣਾ ਹੈ ਕਿ ਰੱਖਿਆ ਹੋਇਆ ਸੀ, ਜੋ ਇਸ ਅੱਗ ਦੇ ਵਿੱਚ ਪੂਰੀ ਤਰੀਕੇ ਦੇ ਨਾਲ ਸੜ ਕੇ ਸੁਆਹ ਹੋ ਚੁੱਕਾ ਹੈ। ਔਰ ਅ, ਜੋ ਘਰ ਹੈ ਉਸ ਦੇ ਵਿੱਚ ਵੀ ਇੱਕ ਇੱਕ ਚੀਜ਼ ਪਰਿਵਾਰ ਦੇ ਵੱਲੋਂ ਬੜੇ ਚਾਅ ਦੇ ਨਾਲ ਸਜਾਈ ਗਈ ਸੀ ਔਰ ਉਹ ਵੀ ਅ, ਪੂਰਾ ਮਕਾਨ ਸੜ ਕੇ ਸੁਆਹ ਹੋ ਚੁੱਕਾ ਔਰ ਉਹ ਵੀ ਜੋ ਚੀਜ਼ਾਂ ਪਰਿਵਾਰ ਦੇ ਵੱਲੋਂ ਸਜਾਈਆਂ ਗਈਆਂ ਸੀ ਘਰ ਦੇ ਵਿੱਚ ਤਾਂ ਉਹ ਵੀ ਸੜ ਕੇ ਤਬਾਹ ਹੋ ਚੁੱਕੀਆਂ। ਕੁੱਲ ਮਿਲਾ ਕੇ ਪਰਿਵਾਰ ਦਾ ਲੱਖਾਂ ਦਾ ਨੁਕਸਾਨ ਹੋਇਆ। ਔਰ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਅੱਗ ਦੇ ਭਾਂਬੜ ਮੱਚ ਚੁੱਕੇ ਨੇ ਔਰ ਪੂਰਾ ਅ, ਜੋ ਮਕਾਨ ਹੈ ਉਹ ਅ, ਸੁਆਹ ਹੋਇਆ ਇੱਥੇ ਨਜ਼ਰ ਆ ਰਿਹਾ ਹੈ। ਤਾਂ ਪਰਿਵਾਰ ਦਾ ਕੀ ਕਹਿਣਾ ਹੈ, ਮੌਕੇ ਤੇ ਮੌਜੂਦ ਜੋ ਲੋਕ ਸੀ ਉਹਨਾਂ ਦਾ ਇਸ ਮਾਮਲੇ ਦੇ ਵਿੱਚ ਕੀ ਕਹਿਣਾ ਹੈ, ਤੁਹਾਨੂੰ ਸੁਣਾ ਦਿੰਦੇ ਹਾਂ।
ਮੇਰਾ ਨਾਮ ਡਾਕਟਰ ਮਿੰਟੂ ਜੀ।
ਕੀ ਗੱਲ ਬਣੀ ਤੁਹਾਡੇ ਜਿਹੜੇ ਗੁਆਂਢ ਦੁਕਾਨ ਨੂੰ ਤੇ ਘਰ ਨੂੰ ਅੱਗ ਲੱਗੀ ਹੈ ਜੀ?
ਇਹ ਤਾਰ ਦੀ ਕੋਈ ਸਪਾਰਕ ਸਪੂਰਕ ਹੋਈ ਆ ਤੇ ਸਵਾ ਕੁ ਛੇ ਵਜੇ ਇੱਕੋ ਦਮ ਪਟਾਕਾ ਆਇਆ ਪਿਆ ਤੇ ਮੈਂ ਸਮਝਿਆ ਬਾਹਰ ਕੋਈ ਗਾਹਕ ਆ ਗਿਆ ਵਾ, ਤੇ ਅਸੀਂ ਵੇਖਿਆ ਤੇ ਉਹ ਸ਼ਟਰ ਥੱਲਿਓਂ ਧੂੰਆਂ ਨਿਕਲਦਾ ਸੀ ਤੇ ਦੋ ਤਿੰਨ ਮਿੰਟ ਬਾਅਦ ਉਹਨਾਂ ਨੇ ਬੂਹਾ ਬਾਹਰ ਗਾਇਆ, ਉਹਨਾਂ ਸ਼ਟਰ ਚੁੱਕਤਾ ਤੇ ਜਦੋਂ ਅਸੀਂ ਸ਼ਟਰ ਚੁੱਕਿਆ ਵਾ ਤੇ ਉਸੇ ਵੇਲੇ ਅੱਗ ਨੇ ਭੰਬਾਕੜ ਮਚਾ ਤੇ ਜੀ।
ਕੀ ਨਾਮ ਦੁਕਾਨ ਦਾ ਜੀ?
ਦੁਕਾਨ ਦਾ ਹੈਗਾ ਚੱਕ ਵਾਲਿਆਂ ਦੀ ਕਰਿਆਨੇ ਦੀ ਹੱਟੀ ਹੈ।
ਕਿੰਨਾ ਕੁ ਨੁਕਸਾਨ ਜਿਹੜਾ ਹੋਇਆ ਜੀ?
ਤਕਰੀਬਨ ਸਾਰਾ ਘਰ ਤੇ ਦੁਕਾਨ ਸੁਆਹ ਹੋ ਗਈ। ਘਰ ਵੀ ਉੱਤੇ ਸੀ, ਉਹ ਵੀ ਸਾਰਾ ਸੁਆਹ ਗਿਆ ਜੀ।
ਅੱਗ ਬੁਝਾਉਣ ਕਿਉਂ ਕੌਣ ਆਇਆ ਜੀ ਫਿਰ ਮੁੜ ਕੇ?
ਮੁੜ ਕੇ ਬਾਅਦ 'ਚੋਂ ਘੰਟਾ ਕੁ ਬਾਅਦ ਫਾਇਰ ਬ੍ਰਿਗੇਡ ਆਈ ਹੈ ਡੀਕ ਡੀਕ ਕੇ ਜੀ।
ਉਦੋਂ ਤੱਕ ਨੁਕਸਾਨ ਹੋ ਗਿਆ ਜੀ?
ਤਕਰੀਬਨ ਹੋ ਹੀ ਗਿਆ ਜੀ।